ਐਸਾ ਹਰ ਨਾਮ ਨ ਚੇਤਿਓ, ਸੇ ਕਾਹੀ ਜਗ ਆਏ RAM ਰਾਜੇ। ਜਿਨ੍ਹਾਂ ਨੇ ਪਰਮਾਤਮਾ ਨੂੰ ਚੇਤੇ ਨਹੀਂ ਕੀਤਾ, ਉਹ ਕਾਹਤੋਂ ਆਏ? ਕਹਿੰਦੇ ਸੰਸਾਰ 'ਚ ਉਹਨਾਂ ਦਾ ਆਇਆਂ ਹੋਇਆਂ ਦਾ ਕੀ ਫਾਇਦਾ, ਆਇਆਂ ਹੋਇਆਂ ਦਾ ਕੀ ਫਾਇਦਾ? ਉਦਾਹਰਨਾਂ ਮੈਂ ਸਿੱਧੀ ਜਿਹੀ ਦਿੰਦਾ ਹੁੰਦਾ ਵੀ ਜਿਸ ਮਾਪੇ ਨੇ ਜ਼ਮੀਨ ਵੀ ਬਣਾਈ, ਘਰ ਵੀ ਬਣਾਇਆ, ਸਹੂਲਤਾਂ ਵੀ ਸਾਰੀਆਂ ਇਕੱਠੀਆਂ ਕਰ ਲਈਆਂ, ਉਹਦੇ ਘਰ ਪੁੱਤਰ ਨੌਜਵਾਨ ਹੋ ਗਿਆ ਤੇ ਉਹ ਮਾਪਿਆਂ ਨੂੰ ਕੋਈ ਸੁੱਖ ਹੀ ਨਹੀਂ ਦੇ ਰਿਹਾ। ਤੇ ਮਾਪੇ ਕੀ ਕਹਿੰਦੇ ਆ? ਤੂੰ ਸਾਡੇ ਘਰ ਨਾ ਹੀ ਆਉਂਦਾ, ਅਸੀਂ ਇੱਦਾਂ ਹੀ ਠੀਕ ਸੀ। ਤੇ ਇੱਦਾਂ ਹੀ ਮਹਾਰਾਜ ਕੀ ਕਹਿੰਦੇ ਆ? ਕਹਿੰਦੇ ਜਿਹੜੇ ਸੰਸਾਰ ਵਿੱਚ ਆਏ ਨੇ, ਆ ਕੇ ਪ੍ਰਮਾਤਮਾ ਦਾ ਧੰਨਵਾਦ ਨਾ ਕੀਤਾ, ਆਪਣੇ ਜੀਵਨ 'ਚ ਉਹਦੀ ਯਾਦ 'ਚ ਨਾ ਜੁੜੇ, ਜਿਨੀ ਐਸਾ ਹਰ ਨਾਮ ਨ ਚੇਤਿਓ ਸੇ ਕਾਹੇ ਜਗ ਆਏ RAM ਰਾਜੇ। ਇਹ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਰੱਬ ਦੀ ਬੰਦਗੀ ਤੋਂ ਬਿਨਾ ਵਿਅਰਥ ਜਾ ਰਿਹਾ ਹੈ, ਕਿਸੇ ਲੇਖੇ ਵਿੱਚ ਨਹੀਂ ਹੈ। ਕੋਸ਼ਿਸ਼ ਤਾਂ ਕਰੋ ਅਸੀਂ ਆਪਣੇ ਆਪ ਦੇ ਵਿੱਚ ਤਾਂ ਕੰਮ ਆ ਜਾਈਏ, ਸਮਾਜ 'ਚ ਤਾਂ ਨਹੀਂ ਸੀ, ਆਪਣੇ ਆਪ ਦੇ ਜੀਵਨ ਨੂੰ ਤਾਂ ਸਾਰੇ ਸਮਾਰ ਗਏ ਨਹੀਂ। ਔਖੀ ਕੋਈ ਗੱਲ ਨਹੀਂ ਹੈ, ਔਖੀ ਨਹੀਂ ਹੈ, ਸੌਖੀ ਬਹੁਤ ਹੈ, ਪਰ ਸੌਖੀ ਉਦੋਂ ਲੱਗੂ ਜਦੋਂ ਅਸੀਂ ਗੁਰੂ ਨਾਲ ਜੁੜ ਗਏ। ਹੁਣ ਉਦਾਹਰਨ ਲੈ ਲਓ, ਫਿਰ ਇੱਦਾਂ ਹੁੰਦਾ ਵੀ ਅਸੀਂ ਪੱਖੇ ਨੂੰ ਵੇਖਦੇ ਹਾਂ, ਪਰ ਪੱਖਾ ਔਖਾ ਬਹੁਤ ਹੈ, ਚੱਲਦਾ ਨਹੀਂ। ਪਰ ਜਦੋਂ ਇਹਨੂੰ ਚਲਾਉਣ ਵਾਲੀ ਜੁਗਤੀ ਮਿਲ ਗਈ, ਇਹ ਨਿੱਕੀ ਜਿਹੀ ਸੁੱਚ ਨਾਲ ਹੀ ਚੱਲ ਪੈਂਦਾ ਹੈ। ਜੁਗਤੀ ਮਿਲ ਗਈ ਨਾ, ਨਿੱਕੀ ਜਿਹੀ ਸੁੱਚ ਨਾਲ ਹੀ ਘੁੰਮਣ ਲੱਗ ਗਿਆ। ਉਹ ਸਾਡੇ ਹੱਥ 'ਚ ਫੜਿਆ ਸੀ, ਅਸੀਂ ਦੇਖਦੇ ਸੀ ਵੀ ਕਿਵੇਂ ਚੱਲੂ, ਪਰ ਜੁਗਤੀ ਕੋਈ ਨਹੀਂ ਸੀ। ਇੱਦਾਂ ਹੀ ਜੀਵਨ ਹੈ, ਔਖਾ ਨਹੀਂ ਕੋਈ ਹੈ। ਪਰ ਦੇਖੋ ਮਹਾਰਾਜ ਕੀ ਕਹਿੰਦੇ ਆ, ਕਹਿੰਦੇ ਜਿਨੀ ਐਸਾ ਹਰ ਨਾਮ ਨ ਚੇਤਿਓ ਸੇ ਕਾਹੇ ਜਗ ਆਏ RAM ਰਾਜੇ। ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਬੱਤੇ ਹਰ ਨਾਮ ਨ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਉਦਾਹਰਨ ਇਹ ਦਿੱਤੀ ਹੈ ਵੀ ਜਿਵੇਂ ਜ਼ਮੀਨ ਨਾ ਬੱਤਰ ਹੁੰਦੀ ਹੈ, ਬੀਜਣ ਯੋਗ ਹੁੰਦੀ ਹੈ, ਨਾ ਸੁੱਕੀ ਨਾ ਗਿੱਲੀ। ਜ਼ਿਮੀਂਦਾਰ ਨੂੰ ਪਤਾ ਵੀ ਹੁਣ ਨਾ ਬੀ ਪਾਉਣ ਦਾ ਮੌਕਾ ਹੈ। ਹੁਣ ਜੇ ਤਾਂ ਸਿਆਣਾ ਜ਼ਿਮੀਂਦਾਰ ਹੁੰਦਾ, ਉਸ ਟਾਈਮ ਉਹ ਬੀ ਬੀਜ ਦਿੰਦਾ ਵੀ ਲਓ ਬੱਤਰ ਹੈ, ਵੀ ਆਪਾਂ ਛੇ ਮਹੀਨਿਆਂ ਨੂੰ ਫਸਲ ਲੈਣੀ, ਆਮਦਨ ਲੈਣੀ, ਵੀ ਮੌਕੇ ਤੇ ਉਹ ਬੀਜ ਦਿੰਦਾ। ਜੇ ਉਹ ਮੌਕਾ ਲੰਘਾ ਲੇ, ਸਮਾਂ ਲੰਘਾ ਲੇ, ਤੇ ਛੇ ਮਹੀਨੇ ਫਿਰ ਦਾਣੇ ਨਹੀਂ ਨਾ ਮਿਲਦੇ, ਉਹਨੂੰ ਭੁੱਖਾ ਮਰਦਾ ਹੈ। ਤੇ ਗੁਰੂ ਸਾਹਿਬ ਜੀ ਕਹਿੰਦੇ ਆ ਮਨੁੱਖਾ ਦੇਹ ਨਾ ਹੁਣ ਬੱਤਰ ਹੈ, ਤੇਰੇ ਕੋਲ ਰੱਬ ਦੀ ਬੰਦਗੀ ਕਰਨ ਦਾ ਸਮਾਂ ਹੈ। ਮੈਂ ਕਬੀਰ ਕਹਿੰਦੇ ਨੇ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨ ਬਾਰਾਂ ਬਾਰ। ਬੜਾ ਅਮੋਲਕ ਜੀਵਨ ਹੈ, ਮਸਾਂ ਮਿਲਿਆ।